ਇਹ ਕਾਲੀਆਂ ਨੇ ਸਾਡੇ ਉੱਤੇ ਪੰਜੇ ਕੀਤੇ ਨੇ ਉਹ ਸਰਕਾਰ ਹੈ ਇੱਕ ਮਿੰਟਾ 1 ਕਰੋੜ ਪਿੱਛੇ ਸਾਡੀ ਯੂਨੀਵਰਸਿਟੀ 2022 ਵਿੱਚ ਵੇਚਣ ਲੱਗੇ ਸੀ ਅੱਜ ਜਵਾਬ ਦਿਓ ਯੂਨੀਵਰਸਿਟੀ ਹੈ ਤੁਹਾਡੀ ਤੇ ਬਾਅਦ ਚ ਇੱਕ ਮਿੰਟ ਸਾਡੀ ਆਈ ਬੱਸ ਨਹੀਂ ਮਿੰਟਾ ਮੇਰੀ ਬਹੁਤ ਮੇਰੀ ਜਵਾਬ ਦਿਓ 1 ਕਰੋੜ ਪਿੱਛੇ ਰੱਖੀ ਹੋਸੀ ਗੇਟ ਕਰਦੇ ਹਾਂ ਕਦੋਂ ਅਸੀਂ ਕਿਸ ਫੋਨ ਨਾਲ ਆ ਕੇ ਆਏ ਸਰਕਾਰ ਦਾ ਨਾਂ ਕਿਹੜਾ ਨਹੀਂ ਨਾ ਸਾਡੇ ਕੋਲ ਆਉਂਦਾ ਆਵਾਜ਼ ਆਣੀ ਮਾਣੇ ਸਰਕਾਰ ਮੁਤਾਬਕ ਆਮ ਆਦਮੀ ਪਾਰਟੀ ਪੰਜਾਬ ਬਦਬਦ ਐਕਲੀ ਮੀਟਿੰਗ ਮਖਵਨਾ ਨਹੀਂ ਆਏ ਮਖਵੰਤਰੀ ਐਕਲੀ ਮਿਲਦੀ ਹੈ ਅਜਾਦ ਹਕਾਇਤਾਂ ਕੇ ਨਾਮੇ ਬੰਦ ਕਰੋ ਆਮ ਆਦਮੀ ਪਾਰਟੀ ਪੰਜਾਬ ਬਦਬਦ ਜੀ ਕੋਣ ਐਕਸੈਕਿਊਟਿਵ ਮੈਂਬਰ ਹੋ ਤੁਸੀਂ ਇੱਕ ਮੰਜਵਾਇਆ ਕਿ ਸਰ ਕੀ ਗੱਲ ਐਕਸੈਕਿਊਟਿਵ ਪੁਆਇੰਟ ਨਹੀਂ ਮੈਂ ਜਰਾਬ ਇੱਕ ਸਵਾਲ ਹੀ ਲੈਣਾ ਪੁੱਛ ਐਕਸੈਕਿਊਟਿਵ ਮੈਂਬਰ ਹੋ ਤੁਸੀਂ ਹਾਂ ਮੈਂ ਤਾਂ ਪਹਿਲਾਂ ਵੀ ਚੱਤਰਿਆ ਐਕਸੈਕਿਊਟਿਵ ਐਕਸੈਕਿਊਟਿਵ ਮੈਂਬਰ ਹੋ ਤੁਸੀਂ ਹਾਂ ਮੈਨੂੰ ਪਹਿਲਾਂ ਮੈਂ ਨਹੀਂ ਆਸ ਆ ਵੀ ਉਹ ਨਾ ਨਾ ਮੈਂ ਥੋੜੀ ਕਿਸੇ ਸਰਪੈਂਟ ਮੈਂਬਰ ਨੇ ਕਿਸੇ ਪਾਰਟੀ ਤੇ ਬੁਲਾ ਰਿਹਾ ਤਾਂ ਆਮ ਆਦਮੀ ਪਾਰਟੀ ਤੇ ਬੁਲਾ ਰਿਹਾ ਹੋ ਕੇ ਨਹੀਂ ਤਾਂ ਥੋੜੀ ਪਾਰਟੀ ਦੇ ਕਿੰਨੇ ਜਿਹੜੇ ਇਹਦੇ ਐਗਜ਼ੀਕਿਟਿਵ ਮੈਂਬਰ ਨੇ ਤੇ ਹਾਜ਼ਰ ਹੋਏ ਕੋਈ ਨਹੀਂ ਕੋਈ ਨਹੀਂ ਆਇਆਗਾ ਦੂਜੀ ਗੱਲ ਇਸ ਯੂਨੀਵਰਸਿਟੀ ਦੇ ਵਿੱਚ ਜਿਹੜੇ ਤੁਸੀਂ ਕਹਿੰਦੇ ਹੋ ਦੀ ਅਸੀਂ 49 ਕਰੋੜ ਦੇਤਾ ਜੀ ਉਹ ਦੇਤਾਗਾ ਤੁਹਾਡੇ ਕੋਲੋਂ ਪੈਸੇ ਕਿੱਥੇ ਨੇ ਮਤਲਬ ਇਸ ਯੂਨੀਵਰਸਿਟੀ ਦੇ ਉੱਤੇ ਜਿਹੜਾ ਆਪਦਾ ਬਣਦਾ ਹੱਕ ਹੈ ਲੋਕਾਂ ਦਾ ਬਾਅਦ ਵਿੱਚ ਮੈਂ 2001 ਦਾ ਚੁਣਿਆ ਮੈਂ ਜੀ ਸਟੂਡੈਂਟਾਂ ਨੇ ਚੁਣਿਆ ਮੈਂ ਮੂਰਨ ਜਿੱਧਰ ਵੀ ਗਏ ਕੀ ਕੁਝ ਵੀ ਰਹੇ ਹੋ ਸਰ ਮੈਨੂੰ ਸਵਾਲ ਕਰਨਾ ਹੈ ਤੁਹਾਨੂੰ ਪਤਾ 2020 ਚ ਇਲੈਕਸ਼ਨ ਹੋਏ ਸੀ ਸਰ ਮੈਨੂੰ ਇੱਕ ਮਿੰਟ ਇੱਕ ਮਿੰਟ ਸੁਣ ਲੈ ਹਾਂ ਹਾਂ ਸਟੂਡੈਂਟ ਹੈ ਹਾਂ 2020 ਵੀ ਇਲੈਕਸ਼ਨ ਹੋਏ ਸੀ ਉਦੋਂ ਵੀ ਇਥੇ ਪਟਿਆਲ ਸਸਿ ਕਿਸੀ ਕਸੀ ਕਰਾਇਆ ਸੀ ਕਿ ਕੋਈ ਫਰਕ ਨਹੀਂ ਆਇਆ ਮੇਰਾ ਜਵਾਬ ਮੇਰਾ ਮੇਰਾ ਇਹ ਜਵਾਬ ਹੈ 2021 ਦੇ ਵਿੱਚ ਹਾਈ ਕੋਰਟ ਵੱਲੋਂ ਇਹ ਆਇਆ ਸੀ ਆਰਡਰ ਕਿ ਇਲੈਕਸ਼ਨ ਪਾਇਆ ਜਾਵੇ ਇੱਥੇ ਤੁਸੀਂ 24 ਘੰਟੇ ਨਹੀਂ ਸੀ ਤੁਸੀਂ 24 ਘੰਟੇ ਨਹੀਂ ਸੀ ਅਸੀਂ ਸੀਗੇ ਅਸੀਂ 24 ਘੰਟੇ ਇੱਥੇ 24 ਘੰਟੇ ਰਹੇ ਮੈਂ ਇੱਕ ਮਿੰਟ 24 ਘੰਟੇ ਅਸੀਂ ਇੱਥੇ ਬੈਠੇ ਰਹੇ ਹਾਂ ਸਾਨੂੰ ਤੁਸੀਂ 24 ਘੰਟੇ ਨਹੀਂ ਦਿੱਤੇ ਦੂਜੀ ਗੱਲ ਦੂਜੀ ਗੱਲ 2022 ਦੇ ਵਿੱਚ ਜਦੋਂ ਇਹ ਬਿਆਨ ਆਉਂਦਾ ਹਾਈ ਕੋਰਟ ਦਾ ਵੀ ਇਹ ਸੂਜੀਸਟ ਨੂੰ ਸੈਂਟਰਲਾਈਜ਼ ਕਰਨ ਵੱਲ ਦੇਖਿਆ ਜਾਵੇ ਉਦੋਂ ਅੰਬ ਸਾਹਿਬ ਤੋਂ ਵਿਦਿਆਰਥੀਆਂ ਦਾ ਇੱਕ ਇਨਕਲਾਬੀ ਜਥੇਬੰਦੀ ਦਾ ਕਾਫਲਾ ਚੱਲਦਾ ਹੈ ਗਵਰਨਰ ਹਾਊਸ ਵੱਲ ਤੇ ਉਹ ਕਾਫਲੇ ਨੂੰ ਰੋਕਣ ਵਾਲੀ ਸਰਕਾਰ ਹੁੰਦੀ ਹੈ ਸਾਡੇ ਤੋਂ ਇਲਾਕੇ ਵਿੱਚ ਪੰਜਾਬ ਪੁੱਜਾਂ ਦਾ ਮਾਰਿਆ ਉਸ ਤੋਂ ਬਾਅਦ ਉਹ ਕੁੜੀਆਂ ਨੇ ਉਸ ਤੋਂ ਬਾਅਦ ਹੌਸਲਾਟੀ ਇੱਕ ਵਾਰ ਦੇਖ ਮੈਂ ਤਾਂ ਮੈਂ ਇਹਦਾ ਜਵਾਬ ਮੰਗ ਰਿਹਾ ਕਿ ਕਿਉਂ ਹੋਇਆਗਾ ਮੇਰੀ ਗੱਲ ਦਾ ਪੂਰੇ ਦਾ ਸਵਾਲ ਚਰੋ ਮਤਲਬ ਉਹ

ਸ리에 ਤੇ ਹੈ 2022 ਦੇ ਵਿੱਚ ਇਹਨਾਂ ਨੇ ਕੀ ਕੀਤਾ ਸੀਗਾ 2022 ਦੇ ਵਿੱਚ 1200 ਵਿਦਿਆਰਥੀ ਜਿਹੜੇ ਕੇਂਦਰੀਕਰਨ ਦੇ ਖਿਲਾਫ ਲੜ ਰਿਹਾ ਸੀ ਕਿ ਉਹਨਾਂ ਤੇ ਰੱਖਿਆ ਨਹੀਂ ਕਰਾਇਆ ਸੀਗਾ ਭਗਵਾਨ ਘਮਾਨੇ ਕਰਾਇਆ ਸੀਗਾ 8.5 ਕਰੋੜ ਪਿੱਛੇ ਰਹੀ ਯੂਨੀਵਰਸਿਟੀ ਦਾ ਕੇਂਦਰੀਕਰਨ ਕਰ ਨੂੰ ਕਿਆ ਹੋ ਸਕਦਾ 2022 ਦੇ ਵਿੱਚ ਅੱਜ ਕੇ ਸਮੂਹੋਂ ਇੱਥੇ ਆ ਰਹੇ ਨੇ ਅੱਜ ਕੇ ਸਮੂਹੋਂ ਕਹਿੰਦੇ ਨੇ ਵੀ ਅਸੀਂ ਕੇਂਦਰੀਕਰਨ ਨਹੀਂ ਹੁਣ ਦਵਾਗੇ ਮਦਮਤਾ ਖੇਢੀ ਜਾਂਦੇ ਨੇ ਕਹਿੰਦੇ ਗਵਰਨਰ ਨੂੰ ਮਿਲਿਆ ਗਵਰਨਰ ਦੇ ਘਰ ਤੋਂ 2 ਕਿਲੋਮੀਟਰ ਦੂਰ ਹੈ ਇੱਥੋਂ ਕੀ ਪੰਜਾਬ ਸਰਕਾਰ ਜੇ ਜੇ ਕੇਂਦਰੀਵਾਲ ਤੇ ਕੋਈ ਬੱਚਾ ਹੁੰਦਾ ਜਾਂਦਾ ਉਹ ਇਸ ਬਾਰੇ ਬਾਰੇ ਪਹੁੰਚ ਜਾਂਦੇ ਨਹੀਂ ਇੱਥੇ ਕਿਉਂ ਨਹੀਂ ਪਹੁੰਚੇ ਪੰਜਾਬ ਸਰਕਾਰ ਅੱਜ ਮੋਦੀ ਹਕੂਮਤ ਦੇ ਹੱਕ ਵਿੱਚ ਮੁਕਤ ਰਹੀ ਹੈ ਤੇ ਉਹ ਕਹਿੰਦੇ ਅਸੀਂ ਤੁਸੀਂ ਕਹਿੰਦੇ ਨਵੇਂ ਹੋ ਅਸੀਂ ਪੁਰਾਣੇ ਸਾਡੀ ਯੂਨੀਵਰਸਿਟੀ 2021 ਦੇ ਵਿੱਚ ਵੀ ਉਹਨੇ ਆਈ ਕੀਤਾ ਸੀਗਾ ਜੀ 2021 ਦੇ ਵਿੱਚ ਵੀ ਸਾਰੇ ਕੰਮ ਹੋਣਾ ਨਹੀਂ ਹੋਏ ਸੀਗੀਆਂ ਅਸੀਂ 28 ਜਨ ਇੱਥੇ ਦਿਲ ਖਾਦਾ ਪ੍ਰੋਟੈਸਟ ਲਾਇਆ ਸੀਗਾ ਉਹ ਉਹਦੇ ਬਾਅਦ ਸੰਘਰਸ਼ ਦੇ ਕਰਕੇ ਹੀ ਸਿਹਤ ਨੂੰ ਬਹਾਲ ਕਰਈਆਂ ਸੀਗੇ ਤੇ ਅੱਜ ਵੀ ਸੰਘਰਸ਼ ਕਰਕੇ ਹੀ ਕਰਾਂਗੇ ਬਕਵਾਤ ਮਾਨ ਸਰਕਾਰ ਨਹੀਂ ਜਿਹੜੀ ਸਰਕਾਰ ਹੈ ਇਹਨਾਂ ਨੇ ਉਦੋਂ ਵੀ ਕੁਝ ਨਹੀਂ ਕੀਤਾ ਜਿਹੜੀ ਉਦੋਂ ਸੰਧੀ ਸਰਕਾਰ ਸੀਗੀ ਨਾ ਚੋਣਾ ਉਦੋਂ ਕਰਾਉਣ ਦਿੱਤੀਆਂ ਅੱਜ ਵੀ ਇਹੇ ਸਾਨੂੰ ਗੋਲੀਆਂ ਦੇ ਰਹੇ ਨੇ ਮਿੱਠੀਆਂ ਸਿਰਫ ਗੋਲੀਆਂ ਦੇ ਰਹੇ ਨੇ ਲਾਰੇ ਲਾ ਰਹੇ ਨੇ ਅਸਲ ਦੇ ਵਿੱਚ ਜਿਹੜੀ ਸਰਕਾਰ ਹੈ ਉਹ ਅੱਜ ਲੋਕਾਂ ਦੇ ਨਾਲ ਨਹੀਂ ਖੜੀ ਹੋਈ ਅਸੀਂ ਕਹਿੰਦੇ ਆ ਵੀ ਜੇ ਜੇ ਸੱਚੀ ਆਵਾਜ਼ ਚਾਹੁੰਦੇ ਨੇ ਪਰ ਪਹਿਲਾਂ ਦਾ ਜਵਾਬ ਦੇ 2022 ਦੇ ਵਿੱਚ ਇਹਨਾਂ ਨੇ ਕੇਂਦਰੀਕਰਨ ਕਿਉਂ ਹੁਣ ਦਿੱਤਾ ਕਿਵੇਂ ਹੁਣ ਦਿੱਤਾ ਉਹ ਤੋਂ ਬਾਅਦ ਅੱਜ ਇਹੋ ਜੀ ਸੱਚੀ ਕਹਿ ਰਹੀ ਤਾਂ ਇੱਥੇ ਆ ਕੇ ਸਾਡੇ ਨਾਲ ਮੋਦੀ ਨਾਲ ਮੋਟਾ ਜੋੜਨ ਨਹੀਂ ਤਾਂ ਅੱਜ ਇਹ ਮੋਦੀ ਸਰਕਾਰ ਦੇ ਨਾਲ ਨਾਲੇ ਹੋਏ ਨੇ ਇਹ ਸਾਫ਼ ਗੱਲ ਹੈ ਕੱਲੇ ਵਤਿਆਂ ਤੋਂ ਕੱਲੇ ਹਾਈ ਕੋਰਟ ਦੀਆਂ ਅਪੀਲਾਂ ਤੋਂ ਕੁਝ ਨਹੀਂ ਹੁੰਦਾ ਇਹ ਯੂਨੀਵਰਸਿਟੀ ਯੂਨੀਵਰਸਿਟੀ ਸਾਡੇ ਤੋਂ ਖੋਈ ਜਾਊਗੀ ਤੇ ਜ਼ਿੰਮੇਵਾਰ ਹੋਣਗੇ ਆਵਾਜ਼ ਤੇ 10 ਨੂੰ ਵੀ ਆਵਾਂਗੇ ਅਸੀਂ ਨਾਲ ਆ ਤੁਹਾਡੇ ਉਹ ਤਾਂ ਇਹ ਕਹਿੰਦੇ 10 ਨੂੰ ਵੀ ਆਵਾਂਗੇ ਨਹੀਂ ਆ ਕੇ ਤਾਂ ਗਏ ਹੋਗੇ ਨਹੀਂ ਕੌਣ ਆ ਕੇ ਗਿਆ ਜੀ ਕੱਲੀ ਸਟੇਟਮੈਂਟ ਪਾ ਦਿਆ ਬੰਦੀ ਇਹ ਹਾਈ ਕੋਰਟ ਵਾਲੀ ਗੱਲ ਹੈ ਇਹਨਾਂ ਇਹ ਹਾਈ ਕੋਰਟ ਦੇ ਵਿੱਚ ਆਪਦੀ ਜਿਹੜੀ ਕਹਿੰਦੇ ਵੀ ਅਸੀਂ ਆਹ ਲਾਗੂ ਕਰਤਾ ਪਰ ਉਹ ਹਾਈ ਕੋਰਟ ਨਾਲ ਕੀ ਮਸਲਾ ਹੱਲ ਹੋ ਜਾਊਗਾ ਅਸੀਂ ਪੰਜਾਬ ਸਰਕਾਰ ਨੂੰ ਸਵਾਲ ਕਰਦੇ ਆ ਕਿ ਤੁਸੀਂ ਸੰਘਰਸ਼ ਕਰੋ ਮਤਲਬ ਉਹ ਚੀਜ਼ਾਂ ਦੇ ਖਿਲਾਫ ਜੇ ਸੰਘਰਸ਼ ਨਹੀਂ ਹੋਊਗਾ ਤਾਂ ਇਹ ਅਸੀਂ ਨਹੀਂ ਜਿੱਦਣ ਲੱਗੇ ਇਹ ਸਾਡੀ ਗੱਲ ਸਾਫ਼ ਹੈ ਕਿਸ ਤਰ੍ਹਾਂ ਚਾਹੁੰਦੇ ਹੋ ਸੰਘਰਸ਼ ਜਿਵੇਂ 92 ਮੈਂਬਰ ਇਹਨਾਂ ਦੇ ਦਿੱਲੀ ਪਹੁੰਚ ਜਾਂਦੇ ਆ ਸੰਘਰਸ਼ ਇਸ ਤਰ੍ਹਾਂ ਹੁੰਦੇ ਆ ਜੰਤਰ-ਮੰਤਰ 2011 ਦਾ ਇਹਨਾਂ ਨੂੰ ਭੁੱਲ ਗਿਆ ਹੈਗਾ ਸੈਂਟਰ ਦੇ ਖਿਲਾਫ ਕੋਟਾ ਤੋਂ ਕਿੰਨੀਆਂ ਕ ਅਸੀਂ ਉਮੀਦਾਂ ਰੱਖਦੇ ਹਾਂ ਕਿਸਾਨ ਅੰਦੋਲਨ ਵੇਲੇ ਕੀ ਕੋਟ ਨੇ ਉਹ ਜਿੱਤ ਕੇ ਦਿੱਤਾ ਸੰਘਰਸ਼ ਕਰਨਾ ਪਿਆ ਪਾਣੀਆਂ ਦਾ ਮਸਲਾ 2BPM ਦਾ ਮਸਲਾ ਕਿਹੜੇ ਮਸਲੇ ਦੇ ਆ ਉਹਨਾਂ ਮਸਲਿਆਂ ਤੇ ਇਹ ਅਸੀਂ ਅੰਦਰੋਂ ਜਵਾਬ ਮੰਗਦੇ ਆ ਤੇ ਜਦੋਂ ਵੀ ਇਹ ਆਉਣਗੇ ਅਸੀਂ ਉਹਦੇ ਤੋਂ ਤੁਹਾਨੂੰ ਲੱਗਦਾ ਸਾਰਾ ਵੀ ਇਹ ਫਾਰਮੈਟ ਹੀ ਹੋ ਰਿ I'm gonna-